60 ਵਾਲੇ ਤੋਂ ਜੀ?
ਹਾਂਜੀ, ਆ ਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ 1998 ਮਾਡਲ ਹੈ ਵੀਰੇ।
1998 ਮਾਡਲ ਆ। ਪੇਂਟ ਦਾ ਜੀ?
ਓਰੀਜਨਲ ਹੈ ਜੀ ਸਾਰਾ।
ਇੰਜਨ ਗੇਅਰ ਦਾ ਕਿਵੇਂ ਰਹੂ?
ਬਹੁਤ ਜ਼ਿਆਦਾ ਚੰਗਾ ਇੰਜਨ ਗੇਅਰ ਦਾ ਜੀ।
1,65,000 ਡਿਮਾਂਡ ਆ। ਕਿੰਨੇ ਕੁ ਤੱਕ ਬਣ ਜੂ ਜੀ?
1.55 ਦਾ ਦੇ ਦਿਆਂਗੇ ਜੀ।
1.55 ਦਾ?
ਹਾਂਜੀ।
ਡੇਢ ਦਾ ਕਰ ਦੇਣਾ ਤੂੰ, ਘੱਟ ਮਾਨਤਾਨ।
ਚੱਲ ਕੋਈ ਗੱਲ ਨਹੀਂ, ਡੇਢ ਦਾ ਦੇ ਦਿਆਂਗੇ ਵੀਰੇ।
ਠੀਕ ਆ। ਇਹ ਬਈ 55 ਵਾਲਾ ਫਾਰਮ ਟਰੈਕ ਦਿਖਾਉਣੇ ਆ।
ਇਹ ਹੈਗਾ ਮਾਡਲ 1998 ਵੀਰੇ।
98 ਮਾਡਲ।
ਹਾਂ, ਸਾਰਾ ਓਰੀਜਨਲ ਟਰੈਕਟਰ ਹਜੇ ਤੱਕ ਜੀ।
ਠੀਕ ਆ ਜੀ।
ਜਾਲੀ ਜੂਲੀ ਟਰੈਕਟਰ ਨੂੰ ਨਾਲ ਦੀ ਆ ਵੀਰੇ।
ਠੀਕ ਆ ਜੀ।
ਪੂਰਾ ਚੰਗਾ ਟਰੈਕਟਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ। 1.58 ਵੀਰੇ।
1.58?
ਹਾਂਜੀ।
ਇਹ ਕਿੰਨੇ ਦਾ ਹੀ ਬਣੂ?
ਇਹ ਦੇ ਦਿਆਂਗੇ 1.5 ਲੱਖ ਦਾ ਵੀਰੇ।
ਡੇਢ ਦਾ ਇਹ ਬਣ ਜੂ। 60 ਫਾਰਮ ਟਰੈਕ ਆ।
ਇਹ ਹੈਗਾ 97 ਮਾਡਲ ਹੈ ਜੀ।
ਇਹ ਦੋ ਰੰਗਾ ਜਾ ਕਿਵੇਂ ਕਰਿਆ ਪਿਆ?
ਪੰਜਾਬ ਨੰਬਰ ਹੈ ਜੀ, ਇਹ ਸਾਰਾ ਓਰੀਜਨਲ ਹੈ ਵੀਰੇ।
ਓਰੀਜਨਲ ਹੈ?
ਹਾਂ, ਓਰੀਜਨਲ ਦਾ ਪ੍ਰਾਈਮਰ ਨਿਕਲਿਆ। ਬਸ ਇਹ ਚ ਵੀਰੇ ਘੱਟ ਵੱਧ ਨਹੀਂ ਹੋਣਾ, ਹਾਂ ਨਾ 1.5 ਲੱਖ ਦਾ ਟਰੈਕਟਰ ਦੇ ਦੇ।
ਜਮਾਂ ਡੇਢ। ਜੀ ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਜੀ Talwandi Sabo ਨਿੱਕੇ ਬਾਈ ਕੋਲੇ। ਅੱਜ ਦੀ ਵੀਡੀਓ 'ਚ ਬਾਈ ਦੇ ਟਰੈਕਟਰ ਦਿਖਾਉਣੇ ਆ, 6 ਤੋਂ 7 ਟਰੈਕਟਰ ਦਿਖਾਵਾਂਗੇ। ਬਾਈ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਵਧੀਆ ਵੀਰੇ, ਚੜ੍ਹਦੀ ਕਲਾ।
ਠੀਕ ਹੈ ਜੀ। ਕਿੰਨੇ ਟਰੈਕਟਰ ਹੈ ਜੀ ਆਪਣੇ ਕੋਲੇ?
ਅੱਜ ਹੈਗੇ 7 ਟਰੈਕਟਰ।
7 ਫਾਰਮ ਟਰੈਕ ਹੀ ਹੁੰਦੇ ਆ?
6 ਫਾਰਮ ਟਰੈਕ ਹੈ, ਇੱਕ ਫਾਰਮ 55, ਉਹ ਵੀ ਫਾਰਮ।
ਠੀਕ ਆ, ਬਸ ਫਾਰਮ ਤੇ ਜ਼ਿਆਦਾ ਕੰਮ ਕਰਦੇ ਆ ਨਾ?
ਫਾਰਮ ਹੀ, ਹਾਂ, ਜ਼ਿਆਦਾ ਫਾਰਮ।
ਠੀਕ ਆ, ਵੀਡੀਓ ਸ਼ੁਰੂ ਕਰਾਂਗੇ 60 ਵਾਲੇ ਤੋਂ ਜੀ।
ਹਾਂਜੀ, ਆ ਜੀ।
ਕਿੰਨੇ ਮਾਡਲ ਹੈ ਜੀ ਇਹ?
ਇਹ 1998 ਮਾਡਲ ਹੈ ਵੀਰੇ।
1998 ਮਾਡਲ ਆ।
ਹਾਂਜੀ।
ਠੀਕ ਆ ਜੀ। ਪੰਜਾਬ ਦਾ ਨੰਬਰ ਹੈ ਬਾਈ?
ਨਹੀਂ, ਹਰਿਆਣਾ ਨੰਬਰ ਹੈ ਵੀਰੇ।
ਹਰਿਆਣੇ ਦਾ ਨੰਬਰ ਆ। ਟਾਇਰਾਂ ਦੀ ਕੰਡੀਸ਼ਨ?
ਮੂਹਰੇ ਟਾਇਰ ਹੈਗੇ ਟਰੈਕਟਰ ਨੂੰ 70 ਪੈਸੇ ਜੀ।
ਹਾਂਜੀ।
ਮਗਲੇ ਟਾਇਰ ਹੈਗੇ 45 ਪੈਸੇ ਵੀਰੇ।
ਠੀਕ ਆ ਜੀ।
ਉਹ ਓਰੀਜਨਲ ਹੈ ਸਾਰਾ ਟਰੈਕਟਰ।
ਰੰਗ ਪੇਂਟ ਦਾ ਜੀ?
ਓਰੀਜਨਲ ਹੈ ਜੀ ਸਾਰਾ।
ਇੰਜਨ ਗੇਅਰ ਦਾ ਕਿਵੇਂ ਰਹੂ ਬਾਈ?
ਬਹੁਤ ਜ਼ਿਆਦਾ ਚੰਗਾ ਇੰਜਨ ਗੇਅਰ ਦਾ ਜੀ।
ਠੀਕ ਆ ਜੀ।
ਇੰਜਨ ਗੇਅਰ ਤਾਂ ਬਹੁਤ ਜ਼ਿਆਦਾ ਚੰਗਾ ਟਰੈਕਟਰ ਦਾ, ਸਾਰਾ ਓਰੀਜਨਲਟੀ ਆ ਵੀਰੇ।
ਹਾਂਜੀ, ਠੀਕ ਆ ਜੀ। 98 ਮਾਡਲ ਦੀ ਡਿਮਾਂਡ ਕੀ ਕਰਦੇ ਜੀ?
ਡਿਮਾਂਡ ਇਹਦੀ 1.65 ਆ ਵੀਰੇ। ਹਾਂ,
1,65,000 ਡਿਮਾਂਡ ਆ। ਕਿੰਨੇ ਕੁ ਤੱਕ ਬਣ ਜੂ ਜੀ?
1.55 ਦਾ ਦੇ ਦਿਆਂਗੇ ਜੀ।
1.55 ਦਾ?
ਹਾਂਜੀ।
ਡੇਢ ਦਾ ਕਰ ਦੇਣਾ ਤੂੰ, ਘੱਟ ਮਾਨਤਾਨ ਕਰ।
ਚੱਲ ਕੋਈ ਗੱਲ ਨਹੀਂ, ਡੇਢ ਦਾ ਦੇ ਦਿਆਂਗੇ ਵੀਰੇ।
ਠੀਕ ਆ। ਅੱਗੇ ਬਈ 55 ਵਾਲਾ ਫਾਰਮ ਟਰੈਕ ਦਿਖਾਉਣੇ ਆ।
ਇਹ ਹੈਗਾ ਮਾਡਲ 1998 ਵੀਰੇ। ਹਾਂ, ਸਾਰਾ ਓਰੀਜਨਲ ਟਰੈਕਟਰ ਹਜੇ ਤੱਕ ਜੀ।
98 ਮਾਡਲ ਆ। ਠੀਕ ਆ ਜੀ।
ਜਾਲੀ ਜੂਲੀ ਟਰੈਕਟਰ ਨੂੰ ਨਾਲ ਦੀ ਆ ਵੀਰੇ।
ਠੀਕ ਆ ਜੀ।
ਪੂਰਾ ਚੰਗਾ ਟਰੈਕਟਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂਗੇ। 98 ਮਾਡਲ ਹੈ।
ਬੰਪਰ ਤੇ ਬੈਟਰੀ ਬਕਸੇ ਤੇ ਰੰਗ ਵੱਜਿਆ।
ਹਾਂ, ਉਹ ਵੱਜਿਆ ਵਾ ਵੀਰੇ।
ਠੀਕ ਆ।
ਮੂਹਰੇ ਟਾਇਰ ਹੈਗਾ ਟਰੈਕਟਰ ਨੂੰ 70 ਪੈਸੇ ਜੀ, ਮਗਰ 65 ਪੈਸੇ ਆ ਜੀ।
ਹਾਂਜੀ। ਮਗਰਾਟ ਬਈ
ਮਗਰਾੜ ਪੂਰੇ ਚੰਗੇ ਆ ਵੀਰੇ।
ਨਾਲ ਦੇ ਕਿ ਦੁਬਾਰਾ ਦੇ?
ਨਹੀਂ, ਦੁਬਾਰਾ ਦੇ ਵੀਰੇ।
ਦੁਬਾਰਾ ਦੇ ਮਗਰਾਟ ਆ।
ਪੂਰੇ ਚੰਗੇ ਆ, ਹੁਣ ਵਧੀਆ ਮਗਰਾੜ ਲੱਗੇ ਵੇ ਆ, ਦੁਬਾਰਾ ਦੇ ਮਗਰਾੜ ਆ ਵੀਰੇ, ਪੂਰੇ ਚੰਗੇ ਲੱਗੇ ਵੇ।
ਠੀਕ ਆ ਜੀ। ਠੀਕ ਆ ਜੀ।
ਸਾਰਾ ਓਰੀਜਨਲ ਆ ਵੀਰੇ।
ਡਿਮਾਂਡ ਜੀ?
ਡਿਮਾਂਡ ਇਹਦੀ ਹੈਗੀ 1.58 ਵੀਰੇ।
1.58।
ਹਾਂਜੀ।
ਇਹ ਕਿੰਨੇ ਦਾ ਹੀ ਬਣੂ?
ਇਹ ਦੇ ਦਿਆਂਗੇ 1.5 ਲੱਖ ਦਾ ਵੀਰੇ।
ਡੇਢ ਦਾ ਇਹ ਬਣ ਜੂ। ਅੱਗੇ 60 ਵਾਲਾ ਫਾਰਮ ਟਰੈਕ, ਪੰਜਾਬ ਨੰਬਰ PB 19, ਇਹ ਬਰਨਾਲੇ ਦਾ ਨੰਬਰ ਆ ਗਿਆ ਜੀ।
ਹਾਂ, PB 19 ਵੀਰੇ, ਪੰਜਾਬ। ਹਾਂਜੀ ਹਾਂਜੀ।
ਠੀਕ ਆ ਜੀ।
ਇਹ ਹੈਗਾ ਵੀਰੇ 2008 ਮਾਡਲ ਹੈ।
2008 ਮਾਡਲ ਆ, ਡਬਲ ਕਲੱਚ,
ਹਾਂ, ਡਬਲ ਕਲੱਚ ਹੈ। ਪੂਰਾ ਚੰਗਾ ਟਰੈਕਟਰ ਹੈ ਵੀਰੇ, ਸਾਰਾ ਓਰੀਜਨਲ ਹਜੇ ਤੱਕ।
ਰੰਗ ਪੇਂਟ ਦਾ ਇਹ ਜੀ?
ਹਾਂ, ਸਾਰਾ ਜੈਨੂਅਨ ਆ ਵੀਰੇ, ਕੱਲਾ ਬੰਪਰ ਬੰਪਰ ਹੋਇਆ ਵਾ ਸਾਰਾ, ਸ਼ੋਅ ਵਗੈਰਾ ਮਗਰਾੜ ਮਗਰੂੜ ਸਾਰਾ ਓਰੀਜਨਲ ਆ ਵੀਰੇ।
ਆ ਸੋਸਾ ਦਾ ਓਰੀਜਨਲ ਆ, ਮਗਰਾਟ ਨਵੇਂ ਆ, ਨਾਲ ਦੇ ਮਗਰਾਟ ਆ, ਚੰਗੀ ਕੰਡੀਸ਼ਨ 'ਚ ਪਿਆ।
ਨਾ ਨਾ, ਨਾਲ ਦੇ ਆ ਵੀਰੇ, ਹਜੇ ਤੱਕ ਨਾਲ ਦੇ ਮਗਰਾੜ ਆ। ਪੂਰਾ ਚੰਗਾ ਟਰੈਕਟਰ ਹੈ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀਰੇ। ਟਾਇਰ 90 ਪੈਸੇ ਆ ਟਰੈਕਟਰ ਨੂੰ ਚਾਰੇ।
ਟਾਇਰ 90 ਪੈਸੇ ਚੌਕੜਾ,
ਹਾਂ, ਐਂਡ ਵਗੈਰਾ ਵੀ ਨਾਲ ਦੇ ਹਜੇ ਤੱਕ ਟਰੈਕਟਰ ਨੂੰ, ਬਹੁਤ ਘੱਟ ਚੱਲਿਆ ਵਾ।
ਠੀਕ ਆ ਜੀ, ਐਂਡ ਨਾਲ ਦੇ ਆ ਬਾਈ ਹਜੇ ਤੱਕ।
ਪੂਰਾ ਚੰਗਾ ਟਰੈਕਟਰ ਹੈ ਜੀ।
ਫਰੰਟ ਵਾਲੇ MRF ਦੇ ਟਾਇਰ ਆ, ਬੈਕ ਵਾਲੇ BKT ਦੇ, ਕੰਪਨੀ ਦੇ ਟਾਇਰ ਆ। ਵਧੀਆ।
ਹਾਂ, ਕੰਪਨੀ ਦੇ।
8 ਮਾਡਲ ਆ, ਡਬਲ ਕਲੱਚ ਆ। ਡਿਮਾਂਡ ਇਹਦੀ ਕਿੰਨੀ ਹੈ ਜੀ?
ਇਹਦੀ 285 ਵੀਰੇ।
ਲੈਣ ਦੇਣ ਬਾਈ?
ਇਹ ਦੇ ਦਿਆਂਗੇ 275 ਦਾ ਜੀ।
275 ਦਾ?
ਹਾਂ।
ਠੀਕ ਆ, ਬਾਹਲਾ ਘੱਟ ਮਾਣ ਤਾਣ ਕਰਦਾ।
70 ਦਾ ਦੇ ਦਿਆਂਗੇ ਯਾਰ ਬਸ।
ਕੰਜੂਸ ਹੈ ਇਹ।
70 ਦਾ ਦੇ ਦਿਆਂਗੇ ਯਾਰ ਬਸ।
ਅੱਗੇ ਫਾਰਮਨ ਟਰੈਕ 60 ਫਾਰਮ ਟਰੈਕ।
ਜਿਹੜਾ ਵੀਡੀਓ ਆਪਣੀ ਦੇਖ ਕੇ ਆਊਗਾ, ਮੌਕੇ ਤੇ ਹੋਰ ਵੀ ਮਾਣ ਤਾਨ ਕਰ ਦਿਆਂਗੇ। ਇਹ ਹੈਗਾ 97 ਮਾਡਲ ਹੈ ਜੀ।
ਇਹ ਦੋ ਰੰਗਾ ਜਾ ਕਿਵੇਂ ਕਰਿਆ ਪਿਆ?
ਪੰਜਾਬ ਨੰਬਰ ਹੈ ਜੀ। ਇਹ ਸਾਰਾ ਰੀਜਨਲ ਹੈ ਵੀਰੇ।
ਓਰੀਜਨਲ ਹੈ?
ਹਾਂ, ਰੀਜਨਲ ਦਾ ਪ੍ਰਾਈਮਰ ਨਿਕਲਿਆ ਹੋਇਆ ਨੀਚੇ।
ਠੀਕ ਆ।
ਸਾਰਾ ਜਿਹਨੂੰ ਆਪਾਂ ਰੀਜਨਲ ਕਹਿ ਸਕਦੇ ਹਾਂ, ਉਹ ਚੀਜ਼ ਹੈ ਇਹ ਸਹੀ।
ਠੀਕ ਆ ਜੀ।
ਪ੍ਰਾਈਮਰ ਨਿਕਲਿਆ ਵਾ ਥੱਲਿਓਂ। 97 ਮਾਡਲ ਹੈ ਵੀਰੇ ਇਹ।
ਨੰਬਰ ਪੰਜਾਬ ਆ।
ਪੰਜਾਬ ਨੰਬਰ ਹੈ ਜੀ। ਡਬਲ ਕਲੱਚ ਹੈ ਵੀਰੇ।
ਹਾਂਜੀ, ਡਬਲ ਕਲੱਚ ਆ।
ਹਾਂ, ਟਾਇਰ ਹੈਗੇ ਮੂਹਰੇ 70 ਪੈਸੇ ਵੀਰੇ, ਮਗਰਲੇ ਅੱਧੇ ਆ ਸਹੀ।
ਟਾਇਰਾਂ ਦੀ ਕੰਡੀਸ਼ਨ ਜੀ? ਮਗਰਾਟ ਮਰੂਟ ਬਈ?
ਮਗਰਾੜ ਹੈਗੇ ਆ ਦੁਬਾਰਾ ਦੇ ਊਂ ਵੀਰੇ, ਹੈ ਵਧੀਆ ਪੂਰੇ।
ਕੰਡੀਸ਼ਨ ਚੰਗੀ ਚ ਆ।
ਹਾਂ, ਪੂਰੇ ਵਧੀਆ।
ਠੀਕ ਆ। ਤੇ ਇਹ ਡਿਮਾਂਡ ਇਹਦੀ?
ਬਸ ਇਹ ਚ ਵੀਰੇ ਘੱਟ ਵੱਧ ਨਹੀਂ ਹੋਣਾ। ਹਾਂ ਨਾ, 1.5 ਲੱਖ ਦਾ ਟਰੈਕਟਰ ਦੇ ਦੇ।
ਜਮਾ ਡੇਢ ਦਾ?
ਪੂਰੇ ਡੇਢ।
ਅੱਜ ਜਮਾ ਸਹੀ ਸਹੀ ਰੇਟ ਲਾ।
ਪੂਰੇ ਡੇਢ ਦਾ ਦੇ ਦਿਆਂਗੇ, ਬਸ ਘੱਟ ਵੱਧ ਇਹ ਚ ਨਹੀਂ ਹੋਣਾ ਵੀਰੇ।
ਠੀਕ ਆ ਬਈ, 1.5 ਲੱਖ ਦਾ।
ਡਬਲ ਕਲੱਚ ਟਰੈਕਟਰ ਹੈ, ਮਿਲਦਾ ਵੀ ਨਹੀਂ ਕਿਤੋਂ ਡਬਲ ਕਲੱਚ ਟਰੈਕਟਰ 1.5 ਲੱਖ ਦੇ ਵਿੱਚ।
ਡੇਢ ਡੇਢ ਵਾਲੇ ਤਿੰਨ ਪੀਸ ਹੈਗੇ ਆ ਨਿੱਕੇ ਕੋਲੇ।
ਹਾਂ, ਬਾਕੀ ਪੰਜਾਬ ਨੰਬਰ ਹੈ ਸਾਰਾ, ਸਾਰੀਆਂ ਸਹੂਲਤਾਂ ਆਈਆਂ, ਪੰਜਾਬ ਨੰਬਰ ਵੀ ਹੈ, ਡਬਲ ਕਲੱਚ ਵੀ ਹੈ, ਰੀਜਨਲ ਟੀਵੀ ਹੈ ਤੇ ਇੰਜਨ ਗੇਅਰ ਵੀ ਪੂਰਾ ਚੰਗਾ ਟਰੈਕਟਰ ਦਾ।
ਹਾਂਜੀ, ਠੀਕ ਆ। ਠੀਕ ਆ ਜੀ।
ਹਾਂ, ਨਾਲ ਦੇ ਅਜੇ ਤੱਕ ਸਟਿੱਕਰ ਵੀ।
ਡੈਕ ਵੀ ਲੱਗਿਆ ਹੋਇਆ।
ਹਾਂ, ਡੈਕ ਵੀ ਲੱਗਿਆ ਵਾ ਵੀਰੇ ਪੂਰਾ ਵਧੀਆ।
60 ਵਾਲਾ ਆ ਗਿਆ ਜੀ ਅਗਲਾ ਫੇਰ।
ਅੱਗੇ 2002 ਮਾਡਲ ਹੈ ਵੀਰੇ 60।
ਇਹ ਵੀ ਪੰਜਾਬ ਨੰਬਰ ਆ।
ਇਹ ਪੰਜਾਬ ਨੰਬਰ ਹੈ ਜੀ।
ਠੀਕ ਆ ਜੀ।
ਇਹ ਡਬਲ ਕਲੱਚ ਪੰਜਾਬ ਨੰਬਰ ਆ, ਸਾਰਾ ਜੈਨੂਅਨ ਟਰੈਕਟਰ ਆ, ਮਗਰਾੜ ਮਰੂੜ ਨਾਲ ਦੇ ਆ ਵੀਰੇ।
ਠੀਕ ਆ ਜੀ।
ਪੂਰਾ ਚੰਗਾ ਟਰੈਕਟਰ ਹੈ ਜੀ।
ਰੰਗ ਪੇਂਟ ਦਾ ਕਿਵੇਂ ਹੈ?
ਰੰਗ ਦਾ ਰੀਜਨਲ ਆ ਵੀਰੇ ਜਿੰਨਾ ਹੈਗਾ, ਵੇਖੋ ਰੀਜਨਲਟੀ ਹੈ ਸਾਰੀ ਉਵੇਂ, ਜਿੰਨੀ ਕੋਈ ਮਾੜੀ ਮੋਟੀ ਟੇਪੜੀ ਆਉਂਦੀ ਹੈ ਇੱਥੇ।
ਠੀਕ ਆ ਜੀ।
ਸਾਰਾ ਜੈਨੂਅਨ ਟਰੈਕਟਰ ਹੈ ਜੀ।
ਇਹਦੇ ਵੀ ਟਾਇਰ?
ਇਹਦੇ ਟਾਇਰ ਹੈਗੇ ਆ ਮਗਰ 65 ਪੈਸੇ, ਮੂਹਰੇ 70 ਕੁ ਪੈਸੇ ਆ ਵੀਰੇ।
ਠੀਕ ਆ। ਪੰਜਾਬ ਨੰਬਰ, ਬੰਪਰ ਵਧੀਆ ਲੱਗਿਆ ਹੋਇਆ ਹੈ ਵੀ।
ਹਾਂ, ਪੰਜਾਬ ਨੰਬਰ ਪੂਰਾ ਚੰਗਾ ਹੈ, ਹਾਂ।
ਤੇ 2002 ਮਾਡਲ ਦੀ ਡਿਮਾਂਡ ਕਿੰਨੀ ਹੈ?
ਇਹਦੀ 225 ਹੈ ਵੀਰੇ।
225 ਡਿਮਾਂਡ ਆ।
ਹਾਂ, 210 ਦਾ ਦੇ ਦੇਂਗੇ।
2,10,000 ਦਾ।
ਹਾਂ।
ਅੱਗੇ ਜੀ?
ਅੱਗੇ ਆ ਗਿਆ ਵੀਰੇ 60, 2000 ਮਾਡਲ ਪੂਰਾ।
ਪੂਰਾ 2000 ਮਾਡਲ ਮੇਰਾ ਹਾਣ ਦਾ।
ਹਾਂ, ਪੂਰਾ ਪੂਰਾ ਚੰਗਾ ਜੀ,
ਠੀਕ ਆ।
ਪੂਰਾ ਚੰਗਾ ਵੀਰੇ। ਨੰਬਰ ਹਰਿਆਣਾ ਹੈਗਾ, ਸਟਿੱਕਰ ਹਜੇ ਤੱਕ ਨਾਲ ਦੇ ਆ ਜਿਹੜੇ ਆ, ਮੋਹਰ 99 2000 ਚ ਹੀ ਆਈ ਹੈ ਵੀਰੇ।
ਹਰਿਆਣੇ ਦਾ ਨੰਬਰ। ਠੀਕ ਆ।
ਇਹ ਦੁਬਾਰੇ ਜੋ ਆਪਾਂ ਸਟਿੱਕਰ ਚੇਂਜ ਕਰ ਦਈਏ, ਲੱਗਦੀ ਨਹੀਂ।
ਠੀਕ ਆ ਜੀ। ਇਹ ਲੱਗਦੀ ਨਹੀਂ ਜੀ। ਠੀਕ ਆ ਬਾਈ।
ਸਾਰਾ ਜੈਨੂਅਨ ਟਰੈਕਟਰ ਹੈ। ਟਾਇਰ ਹੈਗਾ ਟਰੈਕਟਰ ਨੂੰ ਮਗਰ 70 ਪੈਸੇ, ਮੂਹਰੇ 80 ਪੈਸੇ ਹੈ ਜੀ।
ਠੀਕ ਆ ਜੀ।
ਸਾਰਾ ਜੈਨੂਅਨ ਟਰੈਕਟਰ ਹਜੇ ਤੱਕ, ਕਿਤੋਂ ਕੋਈ ਐ ਨਹੀਂ ਵੀ ਰੰਗ ਪੇਂਟ ਨਹੀਂ ਹੋਇਆ।
ਹਾਂਜੀ, ਇਹਦੇ ਨਾਲ ਬਾਈ ਛਤਰੀ ਸੁਤਰੀ ਮਿਲੂਗੀ?
ਛਤਰੀ ਹੈ ਨਹੀਂ ਵੀਰੇ ਇਹਨਾਂ, ਡੰਡਾ ਫੱਟੀ ਨਾਲ ਆ ਗਈ।
ਠੀਕ ਆ, ਐਂ ਮਿਲੂਗਾ।
ਹਾਂ, ਮਗਰਾੜ ਮਰੂੜ ਨਾਲ ਦੇ ਆ ਟਰੈਕਟਰ ਦੇ।
ਠੀਕ ਆ ਜੀ। ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ 175 ਹੈ ਵੀਰੇ।
ਲੈਣ ਦੇਣ ਬਾਈ?
ਦੇਣ 165 ਦਾ ਦੇ ਦੇਂਗੇ।
1,65,000 ਦਾ।
65,000।
ਠੀਕ ਆ ਜੀ।
ਅੱਗੇ ਅੱਗੇ ਹੈਗਾ 13 ਮਾਡਲ 60 ਜੀ।
ਅੱਗੇ ਜੀ? ਇਹ ਟੌਪ ਮਾਡਲ ਵਾਲਾ ਕਹਿ ਦਈਏ।
ਟੌਪ ਮਾਡਲ ਹੈ ਜੀ।
EPI ਵਾਲਾ ਆ ਗਿਆ ਨਾ ਜੀ, 60 EPI।
EPI ਹੈ ਜੀ। ਹਾਂ, 1400 ਘੰਟਾ ਚੱਲਿਆ ਵਾ, ਨਾਲ ਦੇ ਟਾਇਰ ਆ ਟਰੈਕਟਰ ਨੂੰ ਹਜੇ ਤੱਕ।
ਇਹ ਸੁਪਰ ਮੈਕਸ ਚ ਆ ਗਿਆ।
ਹਾਂ, ਇਹ ਸੁਪਰ ਮੈਕਸ।
ਠੀਕ ਆ ਜੀ। ਨਾਲ ਦੇ ਟਾਇਰ ਬਾਈ?
ਨਾਲ ਦੇ ਟਾਇਰ ਆ, 1400 ਘੰਟਾ ਚੱਲਿਆ ਵੀਰੇ ਹਜੇ ਤੱਕ, ਕੱਲੀ ਸੈਲਫ ਹੀ ਖੁੱਲੀ ਹੈ ਟਰੈਕਟਰ ਦੀ।
ਸੈਲਫ ਖੁੱਲੀ ਆ ਕੱਲੀ।
ਹਾਂ, ਹੋਰ ਸਾਰਾ ਜੈਨੂਅਨ ਹੈ ਟਰੈਕਟਰ ਹਜੇ ਤੱਕ।
ਠੀਕ।
ਫੁੱਲ ਟੌਪ ਮਾਡਲ ਹੈ।
ਟੇਪ ਟੂਪ ਲੱਗੀ ਆ ਬਈ, ਟੌਪ ਮਾਡਲ ਆ।
ਹਾਂ
ਪਾਵਰ ਸਟੀਅਰਿੰਗ, ਡਿਸਟ੍ਰੀਬਿਊਟਰ ਡਬਲ ਆ ਜੀ।
ਹਾਂ, ਡਬਲ ਡਿਸਟ੍ਰੀਬਿਊਟਰ ਹੈ ਵੀਰੇ, ਤੇਲ ਬ੍ਰੇਕ ਆ, ਪਾਵਰ ਸਟੀਅਰਿੰਗ ਹੈ।
ਠੀਕ।
ਟਾਇਰਾਂ ਦੀ ਕੰਡੀਸ਼ਨ?
ਫੁੱਲ ਟੌਪ ਮਾਡਲ ਹੈ। ਮਗਰਲੇ ਟਾਇਰ ਤਾਂ ਵੀਰੇ ਅੱਧੇ ਕਾ, ਨਾਲ ਦੇ ਮੂਹਰਲੇ 75 ਪੈਸੇ ਆ।
ਠੀਕ ਆ, 75 ਪੈਸੇ।
ਉਹ ਚੰਗਾ ਬਹੁਤ ਜ਼ਿਆਦਾ ਹੈਗਾ।
ਹਾਂਜੀ।
ਨਵਾਂ ਟਰੈਕਟਰ ਜਿਹਨੂੰ ਆਪਾਂ ਕਹਿ ਸਕਦੇ ਹਾਂਗੇ, 22 23 ਮਾਡਲ ਵਰਗੀ ਕੰਡੀਸ਼ਨ ਹੈ।
ਇਹਦਾ ਨੰਬਰ ਕੀ ਹੋਊਗਾ?
ਨੰਬਰ ਇਹਦਾ ਹਰਿਆਣਾ ਵੀਰੇ, ਐਨਓਸੀ ਮਿਲ ਜੂਗੀ।
ਠੀਕ ਆ ਜੀ। ਕਿੰਨੇ ਕੁ ਦਾ ਬਣੂ ਇਹ 13 ਮਾਡਲ?
ਇਹ 4.15 ਕਹਿੰਦੇ, 4 ਲੱਖ ਦਾ ਦੇ ਦੇਂਗੇ ਜੀ।
ਪੂਰੇ 4 ਦਾ?
ਬਾਕੀ ਮੌਕੇ ਤੇ ਹੋਰ ਵੀ ਮਾਨ ਕਰ ਦਿਆਂਗੇ ਇਹ 'ਚੋਂ।
ਠੀਕ ਆ ਜੀ।
ਹਾਂ, ਜਦੋਂ ਬੰਦਾ।
ਕੰਟੈਕਟ ਨੰਬਰ ਦੱਸ ਦਿਓ ਜੀ।
ਕੰਟੈਕਟ ਨੰਬਰ 98036 12799।
ਹਾਂਜੀ। ਠੀਕ ਆ, ਇਹ ਤੇ ਤਾਂ ਲੋਨ ਵੀ ਹੋ ਜਾਊ ਨਾ?
ਹਾਂ, ਇਹ ਤੇ ਲੋਨ ਹੋ ਜੂਗਾ।
ਬਾਕੀ ਸਾਰੇ?
ਬਾਕੀ ਡਾਊਨ ਮਾਡਲ ਹੈ ਵੀਰੇ, ਉਹਨਾਂ ਦੇ ਵਿੱਚ ਪੁਰਾਣਾ ਕੱਟਿਆ ਜਾਊਗਾ।
ਪੁਰਾਣਾ ਟਰੈਕਟਰ ਸਾਰੇ ਠੀਕ ਆ ਜੀ, ਕੰਟੈਕਟ ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ।
ਲੋਨ ਨਹੀਂ ਹੋਣਾ। ਹਾਂਜੀ।
ਤੇ ਕੋਈ ਵੀ ਟਰੈਕਟਰ ਖਰੀਦਣਾ, ਕੰਟੈਕਟ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ। ਧੰਨਵਾਦ।